Live In ਚ ਰਹਿ ਰਹੀ ਚਾਰ ਬੱਚਿਆਂ ਦੀ ਮਾਂ ਨੂੰ ਉਸਦੇ ਪ੍ਰੇਮੀ ਨੇ ਸਿਰ 'ਚ ਹਥੌੜਾ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਘਟਨਾ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਮਹਿਲਾ ਪ੍ਰਵਾਸੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਸਦੇ ਚਾਰ ਬੱਚੇ ਸੀ ਤੇ ਉਸਨੇ ਆਪਣੇ ਪਤੀ ਤੋਂ ਤਲਾਕ ਲਿਆ ਹੋਇਆ ਸੀ ਤੇ ਆਪਣੇ ਕਿਸੇ ਸਾਥੀ ਦੇ ਨਾਲ ਕਿਰਾਏ ਦੇ ਕਮਰੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਰਹਿ ਰਹੀ ਸੀਗੀ ਤੇ ਬੀਤੇ ਦਿਨੀ ਉਸਦੇ ਸਾਥੀ ਦੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਕਿ ਉਸਨੇ ਉਸਦੇ ਸਿਰ ਦੇ ਵਿੱਚ ਹਥੌੜਾ ਮਾਰ ਕੇ ਉਸਨੂੰ ਮੌਤ ਦੇ ਘਾਟ ਉਤਾਰਿਆ ਹੈ। ਦੱਸਦੀ ਕਿ ਇਸ ਪੂਰੀ ਘਟਨਾ ਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਉਹ ਆਪਣੇ ਕਮਰੇ ਚੋਂ ਬਾਹਰ ਨਹੀਂ ਨਿਕਲਦੀ, ਉਸਦਾ ਕਮਰੇ ਨੂੰ ਤਾਲਾ ਲੱਗਿਆ ਹੁੰਦਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਬਾਰ-ਬਾਰ ਉਸ ਦਾ ਦਰਵਾਜ਼ਾ ਖੜਕਾਇਆ ਗਿਆ, ਪਰ ਜਦੋਂ ਉਹ ਬਾਹਰ ਨਹੀਂ ਨਿਕਲਦੀ ਤਾਂ ਉਹਨਾਂ ਦੇ ਵੱਲੋਂ ਦਰਵਾਜ਼ਾ ਤੋੜ ਕੇ ਵੇਖਿਆ ਗਿਆ ਤਾਂ ਕਮਰੇ ਦੇ ਵਿੱਚ ਉਸਦੀ ਮ੍ਰਿਤਕ ਦੇਹ ਪਈ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹੈ, ਪੋਸਟਮਾਰਟਮ ਦੇ ਲਈ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਉਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਵੇਗੀ ਕਿ ਹੱਤਿਆ ਕਰਨ ਵਾਲਾ ਵਿਅਕਤੀ ਕੌਣ ਹੈ, ਕਿਸ ਦੇ ਵੱਲੋਂ ਹੱਤਿਆ ਕੀਤੀ ਹੈ, ਉਸ ਦਾ ਮਹਿਲਾ ਦੇ ਨਾਲ ਕੀ ਸੰਬੰਧ ਹੈ। ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹ ਦੱਸਦੀ ਕਿ ਮ੍ਰਿਤਕਾ ਦਾ ਨਾਮ ਮੀਰਾ ਵਰਮਾ ਦੱਸਿਆ ਜਾ ਰਿਹਾ ਹੈ, ਜੋ ਕਿ ਪ੍ਰਵਾਸੀ ਦੱਸੀ ਜਾ ਰਹੀ ਹੈ ਤੇ ਇੱਥੇ ਕਿਰਾਏ ਦੇ ਕਮਰੇ ਦੇ ਵਿੱਚ ਰਹਿ ਰਹੀ ਸੀ ਤੇ ਉਸਦਾ ਆਪਣੇ ਪਤੀ ਦੇ ਨਾਲ ਚਲ- ਤਲਾਕ ਦਾ ਕੇਸ ਚੱਲ ਰਿਹਾ ਸੀ। ਇੱਕ ਬੱਚਾ ਉਸਦੇ ਨਾਲ ਰਹਿੰਦਾ ਸੀ ਤੇ ਬਾਕੀ ਤਿੰਨ ਬੱਚੇ ਯੂਪੀ ਦੇ ਵਿੱਚ ਰਹਿੰਦੇ ਸੀਗੇ। ਤੇ ਦੱਸਦੀ ਕਿ ਇਸ ਮਹਿਲਾ ਦੀ ਮੌਤ ਹੋਈ ਹੈ, ਇਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
नहीं, मैं इन्हीं के साथ बहन माना था, मैं अपनी इन्हीं के साथ में रहता था मैं।
हम्म, तो क्या हुआ है इनके साथ?
मैं दिन में काम पे चले गया था तो शाम को आया तो घर में ताला लगा हुआ था, तो खोजना चालू किए तो बाद में मिले नहीं। हाँ, तो कोई इन्हीं का जान पहचान वाला कोई बंदा था, बच्चे को ऐसा था, हम उनके कमरे में चले गए तो उनके रात को गए तो ताला लगा हुआ था, तो हम दिन में फिर जाके देख लिए तो दिन में देखे तो घर में कमरे में लाश गिरा हुआ है, बॉडी गिरी हुई है।
हम्म,
उसके बाद हमने जाके थाने में रिपोर्ट लिखवा दिया।
तो इनके साथ कौन रहता था वहाँ पर?
हाँ, मैं रहता था।
आप तो रहते थे।
हाँ।
कत्ल किनकी तरफ से किया गया?
वो जो बंदा भाग गया उसने किया है।
वो इसके साथ रहता था वहाँ पर?
वो नहीं, वो उनका बखरा कमरा था।
अच्छा।
हाँ, बखरे कमरे था उनका, कहीं वो हमारे साथ में नहीं रहता था, उनका वो अलग कमरा था उनका, कहीं और दूसरी जगह।
तो आपके सामने वो उनको मिलने के लिए आता था वहाँ पर?
हम मेरे सामने से नहीं आता था, पर हम चले जाते हैं उसके बाद में आता होगा तो कोई पता नहीं है।
इस, इस, इस लड़की का आशिक था वो?
हमारे सामने नहीं आता था ना, तो हो भी सकता है, हाँ, हमारे सामने नहीं आया था तो हम हो, ऐसे होगा तभी तो ऐसा किया है।
तो कितने बच्चे हैं इसके?
दो यहाँ पे है, दो गांव में है।
अच्छा, चार बच्चे।
हाँ, चार, तीन लड़कियां, एक लड़का।
तीन लड़का, एक लड़का।
नहीं, तीन लड़की, एक लड़का।
हम्म, अच्छा, तो क्या नाम है इसका?
किसका? मीरा वर्मा।
मीरा वर्मा।
हाँ।
हम्म, तो क्या कार्रवाई होनी चाहिए उस नौजवान पर जिसकी तरफ से ये काम किया गया?
क्या पकड़ा जाए और बच्चे को छोटे छोटे बच्चा है, बच्चे हैं, नहीं करना चाहिए थे अगले ने।
ਹਾਂਜੀ, ਕੀ ਨਾਮ?
A S I Jaspreet Singh, B station B division.
ਹਾਂਜੀ। ਹਾਂਜੀ, ਕੀ ਹੈ ਜੀ ਇਹ?
ਇਹ ਕੱਲ ਮਰਡਰ ਹੋਇਆ ਪਰਸੋਂ ਕੋਈ ਚਾਰ ਕੁ ਵਜੇ ਤੇ ਕੱਲ ਇਹਦੀ ਇਨਫੋਰਮੇਸ਼ਨ ਮਿਲੀ ਆ ਤੇ ਉਹਦੀ ਜਿਹੜੀ ਡੈੱਡ ਬੋਡੀ ਲਿਆ ਕੇ ਹੁਣ ਪੋਸਟਮਾਰਟਮ ਕਰਾਇਆ ਸਿਵਲ ਹਸਪੀਟਲ।
ਹੂੰ ਹੂੰ ਹੂੰ। ਤਾਂ ਕਾਰਨ ਕੀ ਰਿਹਾ ਜੀ, ਕਿਉਂ ਕਤਲ ਕੀਤਾ ਗਿਆ ਜੀ ਇਹਦਾ?
ਇਹ ਹਜੇ ਅਹ, ਜਿਹੜਾ ਦੋਸ਼ੀ ਅਰੈਸਟ ਹੋਊ ਉਸ ਤੋਂ ਬਾਅਦ ਪਤਾ ਲੱਗਣਾ।
ਤੇ ਕਿਹਦੀ ਗਈ ਡੈੱਡ ਬੋਡੀ?
ਡੈੱਡ ਬੋਡੀ ਲੇਡੀ ਆ ਮੀਰਾ।
ਹਾਂਜੀ, ਤੇ ਕਿੰਨੇ ਸਾਲ ਦੀ ਉਮਰ ਹੈ ਜੀ?
ਇਹਦੀ ਕੋਈ ਪੈਂਤੀ ਛੱਤੀ ਸਾਲ ਉਮਰ ਹੈ।
ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਰਹਿਣ ਵਾਲੇ ਯੂਪੀ ਦੀ ਰਹਿਣ ਵਾਲੀ।
ਤੇ ਤਾਂ ਇੱਥੇ ਅੰਮ੍ਰਿਤਸਰ ਰਹਿੰਦੇ ਨੇ?
ਹਾਂ, ਕਿਰਾਏ ਦੇ ਮਕਾਨ ਤੇ ਰਹਿ ਰਹੇ ਅੰਮ੍ਰਿਤਸਰ ਮੰਨਾ ਸਿੰਘ ਚੌਂਕ।
ਤਾਂ ਮਾਰਿਆ ਕਿਹਦੇ ਵੱਲੋਂ ਗਿਆ?
ਕੋਈ ਮੋਹਨ ਮੋਹਨ ਨਾਂ ਦਾ ਵਿਅਕਤੀ ਆ ਜਿਹਨੇ ਮਾਰਿਆ।
ਇਹਦਾ ਆਸ਼ਿਕ ਸੀ?
ਇਹਦੇ ਬਾਰੇ ਹਜੇ ਜਦੋਂ ਅਰੈਸਟ ਹੋਏਗਾ ਫਿਰ ਪਤਾ ਲੱਗੂਗਾ। ਦੌਰਾਨੇ ਤਫਤੀਸ਼
ਨਹੀਂ, ਪਤਾ ਲੱਗ ਰਿਹਾ ਕਿ ਇਹਦਾ ਕੋਈ ਆਸ਼ਿਕ ਆ, ਉਹਦੇ ਵੱਲੋਂ ਮਾਰਿਆ ਗਿਆ ਜੀ ਆ।
ਲੱਗ ਤੇ ਰਿਹਾ, ਪਰ ਜਦ ਤੱਕ ਅਰੈਸਟ ਨਹੀਂ ਨਾ ਤਦ ਤੱਕ ਕਨਫਰਮ ਨਹੀਂ ਹੋਇਆ।
ਤਾਂ ਕਿਹੜੀ ਚੀਜ਼ ਦੇ ਨਾਲ ਮਾਰ ਕੇ ਕਤਲ ਕੀਤਾ ਗਿਆ?
ਇਹ ਹਥੌੜਾ ਮਿਲਿਆ ਉਹ ਮੌਕੇ ਤੇ, ਉਹਦੇ ਨਾਲ ਸਿਰ 'ਚ ਮਾਰ ਕੇ ਇਹਦਾ ਕਤਲ ਕੀਤਾ।
ਹੂੰ ਹੂੰ। ਤਾਂ ਇਹਦਾ ਘਰ ਵਾਲਾ ਕਿੱਥੇ ਸੀ ਜੀ?
ਘਰ ਵਾਲਾ ਤੇ ਇਹਦਾ ਕੋਈ ਉਹਦਾ ਪਹਿਲਾਂ ਚੱਲ ਰਿਹਾ, ਉਹਨਾਂ ਦਾ ਤਲਾਕ ਦਾ ਕੇਸ ਵੀ ਚੱਲ ਰਿਹਾ।
ਹੂੰ। ਤਾਂ ਮੀਰਾ ਉਹਦੇ ਨਾਲ ਹੀ ਰਹਿੰਦੀ ਸੀ ਇੱਥੇ?
ਨਹੀਂ ਨਹੀਂ, ਵੱਖਰੀ ਰਹਿ ਰਹੀ, ਆਪਣੇ ਬੱਚਿਆਂ ਨਾਲ ਰਹਿ ਰਹੀ ਸੀ, ਦੋ ਬੱਚਿਆਂ ਨਾਲ।
ਅੱਛਾ ਜੀ, ਤਾਂ ਇਹਦਾ ਕਤਲ ਕਰ ਦਿੱਤਾ ਗਿਆ?
ਹਾਂਜੀ।
ਤਾਂ ਕੋਈ ਸੀਸੀਟੀਵੀ ਆਈ ਹੈ ਜੀ?
ਨਹੀਂ, ਉਹ ਉੱਥੇ ਕੈਮਰਾ ਨਹੀਂ ਸੀ ਕੋਈ।
ਹੂੰ ਹੂੰ। ਤਾਂ ਪਤਾ ਲੱਗ ਗਿਆ ਕੌਣ ਆ ਨੌਜਵਾਨ ਜਿਹਦੇ ਵੱਲੋਂ ਇਹ ਕੰਮ ਕੀਤਾ ਗਿਆ?
ਹਾਂ, ਕੋਈ ਮੋਹਨ ਨਾਮ ਦਾ ਵਿਅਕਤੀ ਹੈਗਾ।
ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਹੈ?
ਉਹਦੇ ਹਾਂ, ਸਾਰੇ ਸੀਸੀਟੀਵੀ ਕੈਮਰੇ ਫੁਟੇਜ ਖਿਲਾ ਲਏ ਆ ਤੇ ਆਪਣੇ ਰਿਲੇਸ਼ਨ ਤੇ ਚੈੱਕ ਕੀਤਾ ਆ, ਪਰ ਹਜੇ ਤੱਕ ਨਹੀਂ ਪਤਾ ਲੱਗਾ।
ਗ੍ਰਿਫਤਾਰੀ ਕੀਤੀ ਹੈ ਜੀ ਉਹਨਾਂ ਨੇ ਬੰਦੇ ਦੀ?
ਹਾਂ ਹਾਂ, ਕਰ ਰਹੇ ਆ ਜੀ, ਉਹਤੇ ਰੇਡ ਵੀ ਕਰਾਂਗੇ ਸਾਰੀ ਜਗ੍ਹਾ, ਜਿੱਥੇ ਜਿੱਥੇ ਕਲੂ ਮਿਲੇਗਾ ਉੱਥੇ ਉਹ ਰੇਡ ਕਰਕੇ ਉਹਨੂੰ ਅਰੈਸਟ ਕਰਕੇ ਤੇ ਪੇਸ਼ ਜਿਹੜਾ ਅਦਾਲਤ ਕਰਾਂਗੇ।